ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ ਸਾਰਿਆਂ ਦਾ ਤੁਹਾਡਾ? ਮੌਸਮ ਬੜਾ ਠੰਡਾ ਵਾ। ਮੈਂ ਕਿਹਾ ਚੱਲ ਅੱਜ ਮੌਸਮ ਠੰਡਾ, ਮੀਂਹ ਪਿਆ ਸੀ, ਮੈਂ ਕਿਹਾ ਚੱਲ ਅੱਜ ਖੇਤ ਗੇੜੀ ਮਾਰ ਆਈਏ। ਸ਼ਾਮ ਦਾ ਟਾਈਮ ਆ, ਮੌਸਮ ਸੁਹਾਣਾ ਵਾ। ਤੇ ਇਹ ਹੈਗੀ ਆਪਣੀ ਛਾਉਣੀ ਵਾਲੀ ਮੋਟਰ। ਅੱਗੇ ਜੀਰੀ ਤੇ ਗੇੜਾ ਮਾਰ ਆਈਏ। ਪੂਰੀ ਵਧੀਆ ਖੜੀ ਆ, ਨਿਸਰਨ ਲੱਗ ਗਈ ਆ। ਹੂੰ ਨਿਸਰੀ ਜਾਂਦੀ ਆ, ਪੂਰਾ ਨਜ਼ਾਰਾ। ਆ ਖੜਾ ਆਪਣਾ ਕਾਲਾ ਘੋੜਾ, ਕਾਲੀ ਸਫਾਰੀ ਇੱਕ ਹਜ਼ਾਰ ਨੌ। ਵੀਰ ਹੁਣ ਸਾਰੇ ਦੱਬ ਕੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਤੇ ਜਿਹੜੇ ਕੋਈ ਮੇਰੇ ਨਵੇਂ ਵੀਰ ਭਰਾ ਉਹ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਸ਼ੌਂਕੀਆ ਤੌਰ ਤੇ ਕਦੇ ਕਦੇ ਵੀਡੀਓ ਪਾ ਲਈਦੀ ਆ, ਤੇ ਬਾਹਲਾ ਤਾਂ ਆਪਾਂ ਨੂੰ ਚਸਕਾ ਹੈ ਨਹੀਂਗਾ। ਤੇ ਚਲੋ ਬਾਕੀ ਫੇਰ ਦਿਖਾਵਾਂਗੇ ਜਦੋਂ ਉੱਧਰ ਗੁਰਦੁਆਰੇ ਵਾਲੀ ਜ਼ਮੀਨ 'ਚ ਗਏ, ਉੱਧਰ ਪਾਵਾਂਗੇ ਵੀਡੀਓ ਫਿਰ। ਨਾਲੇ ਫਿਰ ਆਪਾਂ ਪਾਏ ਉਨਾਹਠ ਗਿਆਰਾਂ ਦੇ, ਉਨਾਹਠ ਗਿਆਰਾਂ ਦਿਖਾਵਾਂਗੇ ਤੁਹਾਨੂੰ, ਨਾਲੇ ਦਿਖਾਵਾਂਗੇ ਛੱਤੀ ਤੀਹ ਦੇ ਰੇਡੀਅਲ ਟਾਇਰ ਪਾਏ ਆ, ਨਾਲੇ ਛਪੰਜਾ ਤੀਹ ਦੇ ਫੋਰ ਬਾਈ ਫੋਰ ਦੇ ਰੇਡੀਅਲ ਟਾਇਰ ਪਾਏ ਆ, ਉਹ ਦਿਖਾਵਾਂਗੇ। ਤੇ ਹੁਣ ਆਖਰੀ ਵਾਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਫਾਰੀ ਦੇ। ਉਹ ਲਾਏ ਵਾਲੇ ਜ਼ਬਰਦਸਤ ਆ, ਬਹੁਤ ਬੰਦਿਆਂ ਨੇ ਪੁੱਛਿਆ, ਹੁਣ ਤਾਂ ਲਿਬੜੀ ਪਈ ਆ। ਬਹੁਤ ਬੰਦਿਆਂ ਨੇ ਪੁੱਛਿਆ ਬਾਈ ਕਿੱਥੋਂ ਪਵਾਏ, ਕਿੱਥੋਂ ਪਵਾਏ ਲਾਏ। ਜਿੱਦਣ ਏਜੰਸੀ ਗਈ ਹੈ, ਘੱਟੋ ਘੱਟ ਦਸ ਬੰਦਿਆਂ ਨੇ ਪੁੱਛਿਆ, ਹਾਂ ਵੀ ਬਾਈ ਦੱਸ ਸਾਨੂੰ ਕਿੱਥੋਂ ਪਵਾਏ ਆ। ਆਪਾਂ ਇਹ ਪਵਾਏ ਸੀ ਮੋਂਗੇ ਵਾਲਿਆਂ ਤੋਂ, ਬਾਈ ਇੰਚੀ ਲਾਏ ਆ। ਹੂੰ ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੌਸਮ ਬੜਾ ਰੰਗੀਨ ਆ ਅੱਜ। ਓਕੇ ਜੀ।